ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਜਦੋਂ ਸ੍ਰੀ guru nanak dev ji ਬਗਦਾਦ ਵਿਖੇ ਠਹਿਰੇ ਹੋਏ ਸਨ, ਤਾਂ ਇੱਕ ਦਿਨ ਉਹਨਾਂ ਨੇ ਆਪਣਾ ਡੇਰਾ ਸ਼ਹਿਰ ਦੇ ਬਾਹਰ-ਬਾਹਰ ਪੈਂਦੇ ਇੱਕ ਤਲਾਬ ਦੇ ਕੋਲ ਲਗਾ ਲਿਆ। ਜਦੋਂ ਸਵੇਰ ਹੋਈ ਤਾਂ ਗੁਰੂ ਜੀ ਸਵੇਰੇ ਤੜਕੇ ਉੱਠ ਕੇ ਗੁਰਬਾਣੀ ਪੜ੍ਹਨ ਲੱਗ ਪਏ। ਸਵੇਰੇ ਤੜਕੇ ਤੜਕੇ ਇੱਕ ਮੁਸਲਮਾਨ ਉਸ ਰਸਤੇ ਤੋਂ ਲੰਘ ਰਿਹਾ ਸੀ ਅਤੇ ਜਦੋਂ ਗੁਰੂ ਜੀ ਦੇ ਮੂੰਹੋਂ ਨਿਕਲ ਰਹੀ ਮਿੱਠੀ ਮਿੱਠੀ ਬਾਣੀ ਉਸ ਮੁਸਲਮਾਨ ਦੇ ਕੰਨਾਂ ਵਿੱਚ ਪਈ, ਤਾਂ ਉਸ ਦੀ ਰੂਹ ਨੂੰ ਇੱਕ ਸ਼ਾਂਤੀ ਜਿਹੀ ਮਹਿਸੂਸ ਹੋਣ ਲੱਗੀ ਅਤੇ ਉਹ ਗੁਰੂ ਕੀ ਬਾਣੀ ਦਾ ਆਨੰਦ ਲੈਣ ਲਈ ਉੱਥੇ ਹੀ ਰੁਕ ਗਿਆ। ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ guru nanak dev ji ਨੇ ਇੱਕ ਤੁਕ ਬੋਲੀ ਕਿ ਪਤਾਲਾਂ ਪਤਾਲ ਲੱਖ ਅਗਾਸਾਂ ਅਗਾਸ, ਜਿਸ ਨੂੰ ਸੁਣ ਕੇ ਉਹ ਮੁਸਲਮਾਨ ਸੋਚਾਂ ਵਿੱਚ ਪੈ ਗਿਆ ਕਿ ਸਾਡੇ ਕਾਜ਼ੀ ਨੇ ਤਾਂ ਸਾਨੂੰ ਦੱਸਿਆ ਹੈ ਕਿ ਸੱਤ ਪਤਾਲ ਹਨ ਅਤੇ ਸੱਤ ਹੀ ਆਕਾਸ਼ ਹਨ, ਪਰ ਇਹ ਸੰਤ ਕਹਿ ਰਿਹਾ ਹੈ ਕਿ ਲੱਖਾਂ ਹੀ ਆਕਾਸ਼ ਹਨ ਅਤੇ ਲੱਖਾਂ ਹੀ ਪਤਾਲ ਹਨ। ਸੋਚਦਾ ਸੋਚਦਾ ਉਹ ਮੁਸਲਮਾਨ ਆਪਣੇ ਘਰ ਵੱਲ ਨੂੰ ਚੱਲ ਪਿਆ ਅਤੇ ਤੁਰੇ ਜਾਂਦਿਆਂ ਉਸ ਨੂੰ ਰਸਤੇ ਵਿੱਚ ਕੁਝ ਹੋਰ ਮੁਸਲਮਾਨ ਖੜ੍ਹੇ ਦਿਖਾਈ ਦਿੱਤੇ, ਤਾਂ ਉਸ ਮੁਸਲਮਾਨ ਨੇ ਉਹਨਾਂ ਮੁਸਲਮਾਨਾਂ ਦੇ ਨਾਲ ਗੱਲ ਸਾਂਝੀ ਕੀਤੀ ਕਿ ਤਲਾਬ ਦੇ ਕੰਢੇ 'ਤੇ ਇੱਕ ਸਾਧੂ ਬੈਠਾ ਹੋਇਆ ਹੈ, ਜਿਹੜਾ ਕਿ ਕਹਿ ਰਿਹਾ ਹੈ ਕਿ ਲੱਖਾਂ ਹੀ ਆਕਾਸ਼ ਹਨ ਅਤੇ ਲੱਖਾਂ ਹੀ ਪਤਾਲ ਹਨ। ਹੌਲੀ ਹੌਲੀ ਇਹ ਗੱਲ ਪੂਰੇ ਬਗਦਾਦ ਵਿੱਚ ਫੈਲ ਗਈ ਅਤੇ ਜਦੋਂ ਇਸ ਗੱਲ ਦਾ ਪਤਾ ਨਗਰ ਦੇ ਕਾਜ਼ੀ ਨੂੰ ਲੱਗਾ ਤਾਂ ਉਹ ਗੁੱਸੇ ਨਾਲ ਭਰ ਗਿਆ ਅਤੇ ਅਗਲੇ ਹੀ ਦਿਨ ਉਸ ਨੇ ਆਪਣੇ ਪੁੱਤਰ ਨੂੰ ਨਾਲ ਲਿਆ ਅਤੇ ਉਸ ਦੇ ਹੱਥ ਵਿੱਚ ਦੋ ਪੱਥਰ ਫੜਾ ਕੇ ਗੁਰੂ ਜੀ ਨੂੰ ਮਾਰਨ ਲਈ ਚੱਲ ਪਿਆ। ਜਦੋਂ ਕਾਜ਼ੀ ਅਤੇ ਉਸ ਦੇ ਪੁੱਤਰ ਨੂੰ ਗੁਰੂ ਜੀ ਨੂੰ ਮਾਰਨ ਲਈ ਜਾਂਦਿਆਂ ਹੋਇਆਂ ਲੋਕਾਂ ਨੇ ਦੇਖਿਆ, ਤਾਂ ਬਾਕੀ ਮੁਸਲਮਾਨ ਵੀ ਆਪਣੇ ਹੱਥਾਂ ਵਿੱਚ ਪੱਥਰ ਫੜ ਕੇ ਕਾਜ਼ੀ ਦੇ ਪਿੱਛੇ ਪਿੱਛੇ ਚੱਲ ਪਏ। ਜਦੋਂ ਕਾਜ਼ੀ ਗੁਰੂ ਜੀ ਦੇ ਕੋਲ ਪਹੁੰਚਿਆ, ਉਸ ਵੇਲੇ ਭਾਈ ਮਰਦਾਨਾ ਜੀ ਰਾਗ ਵਜਾ ਰਹੇ ਸਨ ਅਤੇ ਗੁਰੂ ਜੀ ਕੀਰਤਨ ਕਰ ਰਹੇ ਸਨ। ਤਾਂ ਜਦੋਂ ਕਾਜ਼ੀ ਨੇ ਭਾਈ ਮਰਦਾਨਾ ਨੂੰ ਰਾਗ ਵਜਾਉਂਦਿਆਂ ਆਪਣੀ ਅੱਖੀਂ ਦੇਖਿਆ, ਤਾਂ ਉਹ ਹੋਰ ਗੁੱਸੇ ਨਾਲ ਭਰ ਗਿਆ ਅਤੇ ਗੁਰੂ ਜੀ ਦੇ ਕੋਲ ਆਣ ਕੇ ਗੁਰੂ ਜੀ ਨੂੰ ਆਖਣ ਲੱਗਾ ਕਿ ਸਾਡੇ ਧਰਮ ਵਿੱਚ ਤਾਂ ਰਾਗ ਨੂੰ ਹਰਾਮ ਮੰਨਿਆ ਜਾਂਦਾ ਹੈ, ਅਤੇ ਫਿਰ ਤੁਸੀਂ ਰਾਗ ਕਿਉਂ ਵਜਾਈ ਜਾ ਰਹੇ ਹੋ? ਤਾਂ ਗੁਰੂ ਜੀ ਨੇ ਮੁਸਕਰਾਉਂਦਿਆਂ ਹੋਇਆਂ ਕਾਜ਼ੀ ਦੀ ਗੱਲ ਦਾ ਉੱਤਰ ਦਿੱਤਾ ਕਿ ਰਾਗ ਕਦੀ ਵੀ ਬੁਰਾ ਨਹੀਂ ਹੁੰਦਾ, ਬਲਕਿ ਬੁਰੀ ਤਾਂ ਉਸ ਦੀ ਵਰਤੋਂ ਹੁੰਦੀ ਹੈ। ਰਾਗ ਇੱਕ ਅਜਿਹਾ ਸਾਧਨ ਹੈ ਜਿਸ ਨਾਲ ਮਨੁੱਖ ਆਪਣੇ ਮਨ ਨੂੰ ਪਰਮਾਤਮਾ ਦੇ ਨਾਂ ਨਾਲ ਬੜੀ ਹੀ ਆਸਾਨੀ ਨਾਲ ਜੋੜ ਸਕਦਾ ਹੈ, ਕਿਉਂਕਿ ਜਦੋਂ ਕੀਰਤਨ ਕੀਤਾ ਜਾਂਦਾ ਹੈ ਤਾਂ ਕੀਰਤਨ ਸੁਣ ਕੇ ਮਨੁੱਖ ਦੇ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਰਾਗ ਨਾਲ ਮਨੁੱਖ ਦੀ ਆਤਮਾ ਨੂੰ ਆਨੰਦ ਆਉਂਦਾ ਹੈ। ਤਾਂ ਫਿਰ ਲੋਕਾਂ ਨੂੰ ਪਰਮਾਤਮਾ ਦੇ ਨਾਮ ਨਾਲ ਜੋੜਨ ਵਾਲਾ ਰਾਗ ਕਿਵੇਂ ਹਰਾਮ ਹੋ ਸਕਦਾ ਹੈ? ਗੁਰੂ ਜੀ ਦੀ ਗੱਲ ਦਾ ਕਾਜ਼ੀ ਕੋਲ ਕੋਈ ਉੱਤਰ ਨਹੀਂ ਸੀ ਅਤੇ ਉਹ ਆਖਣ ਲੱਗਾ ਕਿ ਮੈਂ ਇੱਥੇ ਇਸ ਕਰਕੇ ਆਇਆ ਹਾਂ ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਲੱਖਾਂ ਹੀ ਆਕਾਸ਼ ਹਨ ਅਤੇ ਲੱਖਾਂ ਹੀ ਪਤਾਲ ਹਨ। ਹੁਣ ਜਾਂ ਤਾਂ ਤੁਹਾਨੂੰ ਇਹ ਸਾਬਿਤ ਕਰਨਾ ਪਵੇਗਾ ਕਿ ਜੋ ਤੁਸੀਂ ਕਹਿ ਰਹੇ ਹੋ ਉਹ ਠੀਕ ਹੈ, ਨਹੀਂ ਤਾਂ ਤੁਹਾਨੂੰ ਪੱਥਰਾਂ ਨਾਲ ਮਾਰਿਆ ਜਾਵੇਗਾ। ਅਤੇ ਨਾਲ ਹੀ ਕਾਜ਼ੀ ਦਾ ਲੜਕਾ ਬੋਲ ਪਿਆ ਅਤੇ ਆਖਣ ਲੱਗਾ ਕਿ ਜੇਕਰ ਇਹ ਸਾਧੂ ਆਪਣੀ ਗੱਲ ਨੂੰ ਸਹੀ ਸਾਬਤ ਨਾ ਕਰ ਪਾਇਆ ਤਾਂ ਪਹਿਲਾ ਪੱਥਰ ਇਸ ਨੂੰ ਮੈਂ ਮਾਰਾਂਗਾ। ਕਾਜ਼ੀ ਦੇ ਲੜਕੇ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਦੇ ਚਿਹਰੇ 'ਤੇ ਮੱਠੀ ਮੱਠੀ ਮੁਸਕਰਾਹਟ ਆਈ ਅਤੇ ਉਹਨਾਂ ਨੇ ਕਾਜ਼ੀ ਦੇ ਲੜਕੇ ਨੂੰ ਆਪਣੇ ਕੋਲ ਬਿਠਾ ਲਿਆ ਅਤੇ ਉਸ ਦੀ ਬਾਂਹ ਫੜ ਕੇ ਉਸ ਨੂੰ ਕਿਹਾ ਕਿ ਆਪਣੀਆਂ ਅੱਖਾਂ ਨੂੰ ਬੰਦ ਕਰਕੇ ਆਪਣੇ ਖੁਦਾ ਨੂੰ ਧਿਆਉਣਾ ਸ਼ੁਰੂ ਕਰ ਦੇ। ਤਾਂ ਜਿਵੇਂ ਹੀ ਕਾਜ਼ੀ ਦੇ ਲੜਕੇ ਨੇ ਆਪਣੀਆਂ ਅੱਖਾਂ ਨੂੰ ਬੰਦ ਕਰਕੇ ਆਪਣੇ ਖੁਦਾ ਨੂੰ ਧਿਆਉਣਾ ਸ਼ੁਰੂ ਕੀਤਾ ਤਾਂ ਉਸ ਦੀਆਂ ਅੱਖਾਂ ਦੇ ਸਾਹਮਣੇ ਲੱਖਾਂ ਹੀ ਆਕਾਸ਼ ਅਤੇ ਲੱਖਾਂ ਹੀ ਪਤਾਲ ਨਜ਼ਰ ਆਉਣ ਲੱਗੇ। ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਉਹ guru nanak dev ji ਦੇ ਨਾਲ ਹਵਾ ਵਿੱਚ ਉੱਡ ਰਿਹਾ ਹੈ ਅਤੇ ਉਸ ਨੂੰ ਲੱਖਾਂ ਹੀ ਸੂਰਜ ਅਤੇ ਲੱਖਾਂ ਹੀ ਚੰਦਰਮਾ ਦਿਖਾਈ ਦੇ ਰਹੇ ਹਨ। ਇਹ ਸਭ ਦੇਖ ਕੇ ਕਾਜ਼ੀ ਦਾ ਲੜਕਾ ਗੁਰੂ ਜੀ ਨੂੰ ਆਖਣ ਲੱਗਾ ਕਿ ਤੁਸੀਂ ਇੱਕ ਕੰਮ ਕਰੋ ਕਿ ਮੈਨੂੰ ਇੱਥੇ ਹੀ ਛੱਡ ਦਿਓ, ਮੈਂ ਹੁਣ ਧਰਤੀ 'ਤੇ ਵਾਪਸ ਨਹੀਂ ਜਾਣਾ ਚਾਹੁੰਦਾ ਹਾਂ ਕਿਉਂਕਿ ਮੈਨੂੰ ਇੱਥੇ ਬਹੁਤ ਆਨੰਦ ਆ ਰਿਹਾ ਹੈ। ਤਾਂ dhan dhan sri guru nanak dev ji ਨੇ ਉਸ ਲੜਕੇ ਨੂੰ ਕਿਹਾ ਕਿ ਜੇਕਰ ਤੂੰ ਧਰਤੀ 'ਤੇ ਨਹੀਂ ਜਾਵੇਂਗਾ ਤਾਂ ਤੇਰੇ ਪਿਤਾ ਨੂੰ ਯਕੀਨ ਕੌਣ ਦਿਲਾਵੇਗਾ ਕਿ ਪਤਾਲ ਤੇ ਆਕਾਸ਼ ਸੱਤ ਨਹੀਂ, ਬਲਕਿ ਇਹਨਾਂ ਦੀ ਤਾਂ ਕੋਈ ਗਿਣਤੀ ਹੀ ਨਹੀਂ। ਇੰਨੀ ਗੱਲ ਕਹਿਣ ਤੋਂ ਬਾਅਦ ਗੁਰੂ ਜੀ ਤੇ ਕਾਜੀ ਦਾ ਲੜਕਾ ਵਾਪਸ ਧਰਤੀ ਉੱਤੇ ਆ ਗਏ ਤੇ ਜਦੋਂ ਕਾਜੀ ਦੇ ਲੜਕੇ ਨੇ ਆਪਣੀਆਂ ਅੱਖਾਂ ਖੋਲ੍ਹੀਆਂ, ਉਸ ਨੇ ਆਪਣੇ ਹੱਥਾਂ ਵਿੱਚੋਂ ਪੱਥਰ ਸੁੱਟ ਕੇ ਗੁਰੂ ਜੀ ਦੇ ਚਰਨ ਫੜ ਲਏ। ਤਾਂ ਗੁਰੂ ਜੀ ਨੇ ਕਾਜੀ ਦੇ ਲੜਕੇ ਨੂੰ ਮਾਫ਼ ਕਰਦਿਆਂ ਹੋਇਆਂ ਉੱਪਰ ਉਠਾਇਆ ਤਾਂ ਲੜਕਾ ਆਪਣੇ ਪਿਤਾ ਨੂੰ ਬੋਲਣ ਲੱਗਾ ਕਿ ਪਿਤਾ ਜੀ, ਜਦੋਂ ਮੈਂ ਆਪਣੀਆਂ ਅੱਖਾਂ ਬੰਦ ਕੀਤੀਆਂ ਤਾਂ ਮੇਰੀ ਆਤਮਾ ਉੱਡਦੀ ਉੱਡਦੀ ਆਕਾਸ਼ ਵਿੱਚ ਪਹੁੰਚ ਗਈ, ਜਿੱਥੇ ਮੈਂ ਲੱਖਾਂ ਹੀ ਆਕਾਸ਼, ਲੱਖਾਂ ਹੀ ਪਤਾਲ, ਲੱਖਾਂ ਹੀ ਸੂਰਜ ਤੇ ਲੱਖਾਂ ਹੀ ਚੰਦਰਮਾ ਦੇਖੇ। ਇਹ ਸੰਤ ਬਿਲਕੁਲ ਸਹੀ ਕਹਿ ਰਹੇ ਹਨ। ਕਾਜੀ ਨੂੰ ਆਪਣੇ ਲੜਕੇ ਉੱਤੇ ਪੂਰਾ ਯਕੀਨ ਸੀ ਕਿ ਉਹ ਕਦੀ ਵੀ ਝੂਠ ਨਹੀਂ ਬੋਲਦਾ ਤੇ ਕਾਜੀ ਸਮੇਤ ਉੱਥੇ ਖੜ੍ਹੇ ਸਾਰੇ ਲੋਕਾਂ ਨੇ ਗੁਰੂ ਜੀ ਕੋਲੋਂ ਆਪਣੀ ਗਲਤੀ ਦੀ ਮਾਫ਼ੀ ਮੰਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।